ਜਦੋਂ ਆਪਾਂ ਸਿਨੇਮਾ 'ਚ ਜਾਂਦੇ ਹਾਂ, ਆਪਾਂ ਨੂੰ ਪਤਾ ਹੁੰਦਾ ਹੈ ਕਿ ਸਿਨੇਮਾ ਦਾ ਪਰਦਾ ਹੈ, ਸਿਨੇਮਾ ਸਕਰੀਨ ਆ, ਔਰ ਬਾਹਰ ਜੋ ਪੋਸਟਰ ਲੱਗਿਆ ਉਹ Gippy Grewal ਆ, Gurpreet Ghuggi ਆ, Nimrat Khaira ਹੈ। ਅਸੀਂ ਉਹਨਾਂ ਦੀਆਂ ਵੱਖ-ਵੱਖ ਹੋਰ ਵੀ ਫਿਲਮਾਂ ਦੇਖੀਆਂ ਹੁੰਦੀਆਂ ਨੇ, ਪਰ ਉਸ ਤੋਂ ਬਾਅਦ ਜਦ ਅਸੀਂ ਸਿਨੇਮਾ 'ਚ ਆਪਣੀ ਸੀਟ 'ਤੇ ਬੈਠ ਜਾਂਦੇ ਹਾਂ, ਫਿਲਮ ਸ਼ੁਰੂ ਹੁੰਦੀ ਆ, ਤਾਂ ਉਹ ਕਹਾਣੀ, ਸਿਨੇਮਾ ਦਾ ਮੈਜਿਕ ਸ਼ੁਰੂ ਹੁੰਦਾ ਅਤੇ ਜੇਕਰ ਉਹ ਮੈਜਿਕ ਤੁਹਾਨੂੰ ਇਨਵੋਲਵ ਕਰ ਲੈਂਦਾ, ਤੁਸੀਂ ਉਸ ਕਹਾਣੀ ਦੇ, ਉਸ ਫਿਲਮ ਦੇ ਨਾਲ ਨਾਲ ਮੂਵ ਕਰਦੇ ਹੋ, ਹਿਸਟਰੀ ਨੂੰ ਜਾਂ ਫਿਰ ਕਾਲਪਨਿਕ ਪਾਤਰ ਹੈ ਉਹਨਾਂ ਨੂੰ ਐਕਸੈਪਟ ਕਰਦੇ ਹੋ, ਅਤੇ ਤੁਸੀਂ ਹਰ ਪਾਤਰ ਦੇ ਨਾਲ, ਬੈਕਗਰਾਊਂਡ ਦੇ ਨਾਲ, ਉਹਨਾਂ ਦੀ ਡਰੈਸਿੰਗ ਹੈ, ਸੀਨ ਦੇ ਵਿੱਚ ਜੋ ਕੁਝ ਐਡ ਕੀਤਾ ਗਿਆ ਉਸ ਦੇ ਨਾਲ ਨਾਲ ਮੂਵ ਕਰਦੇ ਹੋ, ਇਮੋਸ਼ਨਲ ਵੀ ਹੁੰਦੇ ਹੋ। ਇੰਟਰਮਿਸ਼ਨ ਆਉਂਦਾ, ਤੁਸੀਂ ਸੋਚਦੇ ਹੋ ਕਿ ਅੱਗੇ ਕੀ ਹੋਏਗਾ। ਉਸ ਤੋਂ ਬਾਅਦ ਕੁਝ ਇਮੋਸ਼ਨਲ ਕਰਦੇ ਸੀਨ ਆਉਂਦੇ ਆ, ਕੁਝ ਸੈਪਰੇਸ਼ਨ ਹੁੰਦੀ ਆ, ਐਕਸ਼ਨ ਹੁੰਦਾ। ਪੁਰਾਣੇ ਵੇਲਿਆਂ ਦਾ, ਉਸ ਵੇਲੇ ਦਾ ਉਹ ਗੁੱਸਾ ਅਤੇ ਜੁੱਸਾ, ਚੜ੍ਹਦੀ ਕਲਾ, ਉਹ ਸੁਨੇਹਾ ਫਿਲਮ ਦੇ ਜ਼ਰੀਏ ਤੁਸੀਂ ਐਕਸੈਪਟ ਕਰਦੇ ਹੋ, ਤੁਸੀਂ ਫੀਲ ਕਰਦੇ ਹੋ ਕਿ ਉਹਨਾਂ ਵੇਲਿਆਂ ਦੀ ਗੱਲ ਹੋਈ ਹੈ। ਅਤੇ ਸਿਨੇਮਾ ਦੇ ਆਉਣ ਤੋਂ ਬਾਅਦ ਜਦ ਤੁਸੀਂ ਆਲੇ ਦੁਆਲੇ ਆਡੀਅੰਸ ਦੇਖਦੇ ਹੋ, ਉਸ ਵਿੱਚ ਬੱਚੇ ਵੀ ਆ, ਉਸ ਵਿੱਚ ਲੇਡੀਜ਼ ਵੀ ਨੇ, ਬਜ਼ੁਰਗ ਮਾਤਾਵਾਂ ਵੀ ਨੇ, ਬਜ਼ੁਰਗ ਵੀ ਨੇ ਔਰ ਯੰਗ ਵੀ ਨੇ। ਵੱਖ-ਵੱਖ ਉਮਰ ਵਰਗ ਦੇ ਪਿੰਡਾਂ ਦੇ ਜਾਂ ਸ਼ਹਿਰਾਂ ਦੇ ਦਰਸ਼ਕ ਜਦ ਤੁਸੀਂ ਦੇਖਦੇ ਹੋ ਤਾਂ ਫੀਲ ਕਰਦੇ ਹੋ ਕਿ ਹਾਂ, ਇਸ ਫਿਲਮ ਦੇ ਵਿੱਚ ਮੈਜਿਕ ਸੀ ਅਤੇ ਇਸ ਦਾ ਸੁਨੇਹਾ, ਮੈਸੇਜ ਇਹਨਾਂ ਲੋਕਾਂ ਤੱਕ ਗਿਆ। ਯਾਨੀ ਕਿ Gippy Grewal ਦੀ ਡਾਇਰੈਕਟ ਕੀਤੀ ਇਹ ਮੂਵੀ ਆਪਣਾ ਸੁਨੇਹਾ ਦੇਣ 'ਚ ਕਾਮਯਾਬ ਰਹੀ ਆ। ਹਾਲਾਂਕਿ ਇਸ ਦੇ ਨਾਲ ਕੁਝ ਕੰਟਰੋਵਰਸੀਜ਼ ਨੇ, ਯਾਨੀ ਕਿ ਪਲੱਸ ਪੁਆਇੰਟ ਤੇ ਮਾਈਨਸ ਪੁਆਇੰਟ ਵੀ ਗਿਣੇ ਜਾਂਦੇ ਆ, ਗਿਣੇ ਜ਼ਰੂਰੀ ਵੀ ਆ। ਇਸ ਮੂਵੀ ਦਾ ਜੇਕਰ ਮੈਂ ਆਪਣੇ ਨਜ਼ਰੀਏ ਨਾਲ ਦੇਖਾਂ, ਪਲੱਸ ਪੁਆਇੰਟ ਇਸ ਦਾ ਬੱਚਿਆਂ ਦੇ ਜੋ ਵਿੱਚ ਫਿਲਮਾਇਆ ਗਿਆ, ਉਹ ਪਲੱਸ ਪੁਆਇੰਟ ਹੈ ਸਭ ਤੋਂ, ਕਿਉਂਕਿ ਜਦੋਂ ਹਿਸਟੋਰੀਕਲ ਮੂਵੀਜ਼ ਪੰਜਾਬ ਦੇ ਉਸ ਪੁਰਾਣੇ ਇਤਿਹਾਸਕ ਪਲਾਂ ਨੂੰ, ਉਸ ਦੌਰ ਨੂੰ ਦਿਖਾਇਆ ਜਾਣਾ ਹੁੰਦਾ, ਤਾਂ ਬੈਕਗਰਾਊਂਡ 'ਤੇ ਉਹ ਲੋਕੀ ਉਹਨਾਂ ਕੱਪੜਿਆਂ 'ਚ ਦਿਖਾਏ ਜਾਂਦੇ ਆ ਕਿ ਉਦੋਂ ਪਿੰਡ ਇਸ ਤਰ੍ਹਾਂ ਦੇ ਸੀ, ਲੋਕੀ ਇਸ ਤਰ੍ਹਾਂ ਦੇ ਕੱਪੜੇ ਪਾਉਂਦੇ ਸੀ। ਤਾਂ ਪੂਰੀ ਫੈਮਿਲੀ, ਪੂਰਾ ਪਿੰਡ ਉਦੋਂ ਕੰਪਲੀਟ ਹੁੰਦਾ ਜਦੋਂ ਵਿਚਕਾਰ ਆਪਾਂ ਉਸ ਵੇਲੇ ਦੇ ਬੱਚੇ ਦਿਖਾਈਏ, ਬੱਚੇ ਕਿਸ ਤਰ੍ਹਾਂ ਲੜਦੇ ਆ ਜਾਂ ਖੇਡਦੇ ਆ। ਉਸ ਤਰ੍ਹਾਂ ਦੀ ਸਾਰੀ ਬੈਕਗਰਾਊਂਡ ਪੂਰੀ ਤਰ੍ਹਾਂ ਫਿਲਅਪ ਕੀਤੀ ਹੋਈ ਸੀ, ਕਾਫੀ ਉਸ 'ਤੇ ਵਰਕ ਕੀਤਾ ਗਿਆ। ਇਸੇ ਕਰਕੇ ਉਹਨਾਂ ਬੱਚਿਆਂ ਨੇ ਵੀ ਇਸ ਫਿਲਮ ਨੂੰ ਕੰਪਲੀਟ ਕਰਨ ਵਿੱਚ ਕਾਫੀ ਯੋਗਦਾਨ ਪਾਇਆ। ਮੁੱਖ ਤੌਰ 'ਤੇ Gippy Grewal, ਤੁਸੀਂ ਆਖ ਸਕਦੇ ਹੋ ਕਿ ਮੁੱਖ ਪਾਤਰ Akaal ਸਿੰਘ, ਹਜੂਰਾ ਸਿੰਘ, Gurpreet Ghuggi, Nimrat Khaira ਔਰ ਵਿਲਨ ਦੇ ਤੌਰ ਤੇ ਜੰਗੀ ਜਹਾਨਾ, ਨਿਕਤਨ ਧੀਰ ਔਰ ਪ੍ਰਿੰਸ ਕਮਲਜੀਤ। ਵੱਖ-ਵੱਖ ਕਰੈਕਟਰਸ ਹੈ ਜੋ ਠੀਕ ਹੈ, ਆਪਣਾ ਆਪਣਾ ਰੋਲ ਉਹਨਾਂ ਨੇ ਬਾਖੂਬੀ ਨਿਭਾਇਆ, ਠੀਕ ਆ, ਬਟ ਓਵਰਆਲ ਫਿਲਮ ਇਨਵੋਲਵ ਕਰਦੀ ਆ, ਤੁਹਾਨੂੰ ਬਿਠਾ ਕੇ ਰੱਖਦੀ ਆ। ਐਸਟੈਬਲਿਸ਼ ਹੁੰਦਾ ਜਿਸ ਤਰ੍ਹਾਂ ਵੱਖ-ਵੱਖ ਕਰੈਕਟਰ ਐਸਟੈਬਲਿਸ਼ ਹੁੰਦੇ ਆ, ਫਸਟ ਇੰਟਰਮਿਸ਼ਨ ਤੱਕ ਉਹ ਕਹਾਣੀ ਤੁਹਾਨੂੰ ਨਾਲ ਲੈ ਕੇ ਚੱਲਦੀ ਆ। ਉਸ ਤੋਂ ਬਾਅਦ ਇੰਟਰਮਿਸ਼ਨ ਦਰਮਿਆਨ ਤੁਹਾਡੇ ਮਨ 'ਚ ਇਹ ਹੁੰਦਾ ਕਿ ਅੱਗੇ ਕੀ ਹੋਵੇਗਾ ਔਰ ਤੁਹਾਡੀ ਉਤਸੁਕਤਾ ਨੂੰ ਉਹ ਆਨਸਰ ਦਿੰਦੀ ਆ ਮੂਵੀ। ਯਾਨੀ ਕਿ ਉਸ ਵੇਲੇ ਦੇ ਜਿਸ ਤਰ੍ਹਾਂ ਦੇ ਹਥਿਆਰ ਸਨ ਜਾਂ ਉਸ ਵੇਲੇ ਦੇ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਦਾ ਪੀਰੀਅਡ, ਜਿਸ ਤਰ੍ਹਾਂ ਸ਼ੁਰੂ ਵਿੱਚ ਹੀ ਦੇਵ ਖਰੋੜ ਦੇ ਵੱਲੋਂ ਵੌਇਸ ਓਵਰ 'ਚ ਦੱਸੀ ਜਾਂਦੀ ਹੈ ਛੋਟੀ ਛੋਟੀ ਕਹਾਣੀ, ਔਰ ਮੂਵੀ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਹਿਸਟੋਰੀਕਲ ਪੀਰੀਅਡ ਦੇ ਨਾਲ ਜੋੜਦੀ, ਉਸ ਦੌਰ 'ਚ ਰੱਖਦੀ ਹੈ ਆਡੀਅੰਸ ਨੂੰ ਔਰ ਆਪਣਾ ਸੁਨੇਹਾ ਦੇਣ 'ਚ ਕਾਮਯਾਬ ਵੀ ਹੁੰਦੀ ਹੈ। ਰਹੀ ਗੱਲ ਇਸ ਦੇ ਕ੍ਰਿਟੀਸਿਜ਼ਮ ਦੀ, Gippy Grewal ਤੇ Gurpreet Ghuggi ਦੀ ਲੁੱਕ ਵਿੱਚ ਕੁਝ ਕਮੀ ਵੱਡੀ ਸਕਰੀਨ ਤੇ ਨਜ਼ਰ ਜ਼ਰੂਰ ਆਉਂਦੀ ਆ। ਉਸ ਤੇ ਥੋੜ੍ਹਾ ਜਿਹਾ ਹੋਰ ਵਰਕ ਕੀਤਾ ਜਾ ਸਕਦਾ ਸੀ, ਪਰ ਉਹ ਇੰਨਾ ਕੁਝ ਬੈਡ ਵੀ ਉਹਨਾਂ ਦਾ ਇਫੈਕਟ ਨਹੀਂ ਸੀ। ਔਰ ਠੀਕ ਹੈ, ਜੇਕਰ ਕੁਝ ਲੋਕ ਆਖਦੇ ਨੇ ਕਿ ਇਸ ਨਾਲ ਕੁਝ ਹੋਰ ਚੀਜ਼ਾਂ ਐਡ ਕੀਤੀਆਂ ਜਾ ਸਕਦੀਆਂ ਸਨ, ਕੁਝ ਸੀਕੁਐਂਸ, ਕੁਝ ਸੀਨ ਹੋਰ ਤਰ੍ਹਾਂ ਐਡ ਕੀਤੇ ਜਾ ਸਕਦੇ ਸਨ, ਹਰ ਕੋਈ ਸਲਾਹ ਦੇ ਸਕਦਾ, ਹਰ ਕਿਸੇ ਦੀ ਇਮੈਜੀਨੇਸ਼ਨ ਹੈ। ਔਰ ਕੁਝ ਹੱਦ ਤੱਕ ਜਿਹੜੇ ਕ੍ਰਿਟੀਸਿਜ਼ਮ ਹੈ, ਠੀਕ ਹੈ, ਮੂਵੀ ਦਾ, ਕਿਸੇ ਵੀ ਕਹਾਣੀ ਦਾ ਜਦੋਂ ਕ੍ਰਿਟੀਸਿਜ਼ਮ ਹੁੰਦਾ, ਹੋਣਾ ਵੀ ਚਾਹੀਦਾ। ਉਸ ਤੋਂ ਬਾਅਦ ਜਿਹੜੀਆਂ ਅਗਲੀਆਂ ਪ੍ਰੋਡਕਸ਼ਨਾਂ ਉਹਦੇ ਵਿੱਚ ਜਾਂ ਹੋਰ ਤਰ੍ਹਾਂ ਦੀਆਂ ਪ੍ਰੋਡਕਸ਼ਨਾਂ ਜਿਹੜੇ ਹੋਰ ਲੋਕੀ ਵੀ ਕਰਦੇ ਆ ਇਤਿਹਾਸ ਦੇ ਨਾਲ ਜੁੜੀਆਂ, ਉਹਨਾਂ ਨੂੰ ਇੱਕ ਰਸਤਾ ਮਿਲਦਾ ਕਿ ਕਿਸ ਤਰ੍ਹਾਂ ਵਰਕ ਕਰਨਾ। ਜੇਕਰ ਇਸ ਨੂੰ ਮਸਤਾਨੇ ਫਿਲਮ ਦੇ ਨਾਲ ਕੰਪੈਰੀਜ਼ਨ ਕਰੀਏ, ਤਰਸੇਮ ਜੱਸੜ ਦੀ ਮਸਤਾਨੇ ਮੂਵੀ ਆਈ ਸੀ, ਉਸ ਦੇ ਵਿੱਚ ਵੀ ਲਗਭਗ ਇਸੇ ਤਰ੍ਹਾਂ ਸਿੱਖ ਧਰਮ ਦੇ ਨਾਲ, ਸਿੱਖ ਪਹਿਰਾਵੇ ਦੇ ਨਾਲ, ਉਹ ਬੀਤੇ ਉਸ ਸਮੇਂ ਦੇ ਨਾਲ, ਉਸ ਦੌਰ ਦੇ ਨਾਲ ਜੋੜਿਆ ਗਿਆ ਸੀ, ਪਰ ਉਸ ਵਿੱਚ ਕਾਫੀ ਸੇਫਟੀ ਵਰਤੀ ਗਈ ਸੀ। ਉਸ ਵਿੱਚ ਪਾਤਰਾਂ ਨੂੰ ਨਕਲਚੀ ਦਿਖਾਇਆ ਗਿਆ ਸੀ ਵੀ ਅਸੀਂ ਤਾਂ ਨਕਲਚੀ ਹਾਂ, ਐਕਟਰਸ ਹਾਂ, ਤੇ ਉਹ ਕਿਤੇ ਐਕਟਿੰਗ ਕਰਦੇ ਕਰਦੇ, ਨਕਲੀਆਂ ਦੇ ਵਾਂਗ ਐਕਟਿੰਗ ਕਰਦੇ ਕਰਦੇ ਉਹ ਅਸਲ ਵਿੱਚ ਖੁਦ ਨੂੰ ਫੀਲ ਕਰਨ ਲੱਗੇ ਸੀ ਕਿ ਉਸ ਦੌਰ ਦੇ ਵਿੱਚ ਜਦੋਂ ਅਸਲ ਵਿੱਚ ਖੁਦ ਨੂੰ ਮਹਿਸੂਸ ਕਰਦੇ ਹਾਂ ਤਾਂ ਅੰਦਰ ਕਿੰਨੀ ਕੁ ਬਹਾਦਰੀ ਆਉਂਦੀ ਹੈ, ਕੀ ਜਜ਼ਬਾ ਆਉਂਦਾ, ਤੇ ਉਹ ਜਜ਼ਬੇ ਤੋਂ ਬਾਅਦ ਆਪਣੀ ਜਾਨ ਤੇ ਖੇਡ ਜਾਂਦੇ ਨੇ। ਉਹ ਉਸ ਦਾ ਮੈਸੇਜ ਸੀ। ਤੇ ਮਸਤਾਨੇ ਫਿਲਮ ਦੇ ਵਿੱਚ ਇੱਕ ਅਰਦਾਸ ਦਾ ਸੀਨ ਸੀ ਕਿ ਜਦੋਂ ਅਰਦਾਸ ਹੁੰਦੀ ਆ, ਉਹ ਅਰਦਾਸ ਦੇ ਵਿੱਚ ਆਡੀਅੰਸ ਕੁਰਸੀਆਂ ਤੋਂ ਖੜ੍ਹੇ ਹੋ ਗਏ ਸਨ। ਔਰ ਠੀਕ ਹੈ, ਉਹ ਇੱਕ ਫਿਲਮ ਤੋਂ ਅਗਲਾ ਸਟੈਪ ਸੀ ਜਦੋਂ ਲੋਕਾਂ ਨੇ ਮਤਲਬ ਉਸ ਨੂੰ ਸਿਰਫ ਇੱਕ ਪਰਦੇ ਤੱਕ ਸੀਮਿਤ ਨਾ ਮੰਨਿਆ, ਉਸ ਦੇ ਵਿੱਚ ਪਾਰਟੀਸਪੇਟ ਹੋ ਗਏ।
ਇਸੇ ਤਰ੍ਹਾਂ ਉਸ ਪੀਕ ਤੱਕ ਦਾ ਸੀਨ ਤਾਂ ਇਹਦੇ ਵਿੱਚ ਨਹੀਂ ਸੀ, ਬਟ ਫਿਰ ਵੀ ਪਾਰਟੀਸਪੇਟ ਜ਼ਰੂਰ ਹੁੰਦੇ ਆ। ਔਰ ਇਹ ਮੂਵੀ ਇੱਕ ਥੋੜ੍ਹੀ ਜਿਹੀ ਵੱਖਰੇ ਟੇਸਟ ਦੀ ਆ ਉਸ ਦੇ ਨਾਲੋਂ, ਇੱਕ ਜਜ਼ਬਾ, ਇੱਕ ਚੜ੍ਹਦੀ ਕਲਾ ਦਿੰਦੀ ਆ। ਔਰ ਸ਼ੁਰੂ ਤੋਂ ਅਖੀਰ ਤੱਕ, ਭਾਵੇਂ ਉਹ ਛੋਟੇ ਬੱਚਿਆਂ ਦਾ ਕਿਰਦਾਰ ਹੈ, ਭਾਵੇਂ ਛੋਟੇ ਛੋਟੇ ਦੁਕਾਨ ਦਾ ਕਿਰਦਾਰ ਹੈ ਜਿਹੜੀ ਹਥਿਆਰਾਂ ਦੀ ਰਿਪੇਅਰ ਕਰਦੇ ਆ ਉਸ ਵੇਲੇ, ਬੰਦੂਕਾਂ ਦੀ ਜਾਂ ਤਲਵਾਰਾਂ ਦੀ, ਔਰ ਅਖੀਰ ਤੱਕ ਇਹ ਕਹਾਣੀ ਇੱਕ ਹਾਈਟ 'ਤੇ ਲਿਜਾ ਕੇ ਦਰਿਆ ਦੇ ਪਾਰ ਉਹ ਲੋਕੀ ਆ ਜਿਹੜੇ ਕਿ ਪਿੰਡ 'ਤੇ ਕਬਜ਼ਾ ਕਰਨਾ ਚਾਹੁੰਦੇ ਆ ਅਤੇ ਮਾਰ ਖਾਣੇ ਜਿਨ੍ਹਾਂ ਨੂੰ ਆਖਿਆ ਗਿਆ, ਉਹਨਾਂ ਦੇ ਨਾਲ ਕਲਾਈਮੈਕਸ 'ਤੇ ਇੱਕ ਫਾਈਟ ਹੁੰਦੀ ਆ, ਜਿਸ ਵਿੱਚ ਆਪਣੇ ਪਰਿਵਾਰ ਦਾ ਇਹ ਬਦਲਾ ਵੀ ਲੈਂਦਾ ਜੋ ਮੁੱਖ ਪਾਤਰ ਹੈ। ਔਰ ਉਸ ਤੋਂ ਬਾਅਦ ਇਹ ਕਹਾਣੀ ਇੱਕ ਚੜ੍ਹਦੀ ਕਲਾ ਦਾ ਸੁਨੇਹਾ ਦੇ ਕੇ ਅਤੇ ਅਖੀਰ 'ਚ ਇੱਕ ਦਾਤੀ ਦਾ ਸੁਨੇਹਾ, ਯਾਨੀ ਕਿ ਫਸਲਾਂ ਵੱਢੀਆਂ ਪਈਆਂ ਨੇ, ਕਣਕ ਤਿਆਰ ਹੈ, ਔਰ ਉਸ ਤੋਂ ਬਾਅਦ ਕਹਿੰਦੇ ਹੁੰਦੇ ਆ ਕਿ ਕਣਕ ਵੀ ਵੱਢਣੀ ਆ। ਇਸ ਤਰ੍ਹਾਂ ਦਾ ਮੈਸੇਜ ਦੇ ਕੇ ਇਹ ਫਿਲਮ ਆਪਣੀ ਸਮਾਪਤੀ ਕਰਦੀ ਆ। ਅਤੇ ਉਹ ਸੁਨੇਹਾ ਹੈ ਜਿਹੜਾ ਉਹ ਆਡੀਅੰਸ ਨੂੰ ਜਦੋਂ ਸਿਨੇਮਾ ਤੋਂ ਬਾਹਰ ਜਾਂਦੇ ਆ, ਉਹਨਾਂ ਨੇ ਕਾਫੀ ਕੁਝ ਆਪਣੇ ਆਪ ਨੂੰ ਉਹਨਾਂ ਇਮੋਸ਼ਨਸ ਦੇ ਵਿੱਚ ਭਿੱਜਿਆ ਹੋਇਆ ਮਹਿਸੂਸ ਕੀਤਾ ਹੁੰਦਾ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਇਹ ਵੀ ਪਤਾ ਹੁੰਦਾ ਕਿ ਬਾਹਰ ਜਾ ਕੇ ਹੁਣ ਫਸਲਾਂ ਨੇ, ਕਿਸੇ ਨੇ ਕੰਬਾਈਨ ਜਾਂ ਟਰਾਲੀ ਜਾਂ ਵਾਢੀ, ਇਹਨਾਂ ਚੀਜ਼ਾਂ 'ਚ ਇਨਵੋਲਵ ਹੋਣਾ ਹੁੰਦਾ। ਔਰ ਇਸ ਤਰ੍ਹਾਂ ਇਹ ਫਿਲਮ ਪੰਜਾਬ ਦੇ ਲੋਕਾਂ ਲਈ ਆ, ਪੰਜਾਬ ਦੇ ਭਾਵੇਂ ਉਹ ਪੰਜਾਬ 'ਚ ਰਹਿੰਦੇ ਆ, ਇਹਦੀ ਆਡੀਅੰਸ NRI ਵੀ ਹੈ, NRIs ਦੇ ਬੱਚੇ ਵੀ ਆ, ਕਿਉਂਕਿ ਜਿਸ ਤਰ੍ਹਾਂ ਦੇ ਮਿਊਜ਼ਿਕ ਹੈ ਜਾਂ ਸੰਗੀਤ ਆ, ਜਿਸ ਤਰ੍ਹਾਂ ਦੇ ਫਾਈਟ ਸੀਕੁਐਂਸ ਹੈ ਜਾਂ ਜਿਹੜੀਆਂ ਵਿੱਚ ਟੀਚਿੰਗਸ ਦਿੱਤੀਆਂ ਗਈਆਂ, ਵਾਰ-ਵਾਰ ਉਹਨਾਂ ਬੱਚਿਆਂ ਨੂੰ ਵੀ ਟ੍ਰੇਨ ਕੀਤਾ ਗਿਆ ਕਿ ਤੁਹਾਡੀ ਹਿਸਟਰੀ ਕੀ ਆ, ਤੁਹਾਡਾ ਇਤਿਹਾਸ ਕੀ ਆ, ਤੁਹਾਡੀਆਂ ਪਰੰਪਰਾਵਾਂ ਕੀ ਨੇ, ਤਾਂ ਉਦੋਂ ਫੀਲ ਹੁੰਦਾ ਕਿ ਇਸ ਦਾ ਡਾਇਰੈਕਟਰ, ਇਸ ਕਹਾਣੀ ਦਾ ਜੋ ਹਦਾਇਤਕਾਰ ਆ, ਉਹ NRIs ਦੇ ਜਿਹੜੇ ਬੱਚੇ ਆ ਉਹਨਾਂ ਨੂੰ ਵੀ ਸੁਨੇਹਾ ਦੇ ਰਿਹਾ, ਇੱਥੋਂ ਦੇ ਬੱਚਿਆਂ ਨੂੰ ਵੀ ਸੁਨੇਹਾ ਦੇ ਰਿਹਾ ਅਤੇ ਇੱਥੋਂ ਦੀ ਯੂਥ ਨੂੰ ਵੀ ਸੁਨੇਹਾ ਦੇ ਰਿਹਾ। ਉਹ ਇੱਕ ਮੈਸੇਜ ਲੈ ਕੇ ਚੱਲਦਾ ਅਤੇ ਇਹ ਫਿਲਮ ਉਸ ਮੈਸੇਜ ਨੂੰ ਬਾਖੂਬੀ ਪਰਦੇ 'ਤੇ ਉਤਾਰਨ ਵਿੱਚ ਕਾਮਯਾਬ ਰਹੀ ਆ। ਕ੍ਰਿਟੀਸਿਜ਼ਮ ਹੋਇਆ, ਹੋਣਾ ਜ਼ਰੂਰੀ ਵੀ ਹੁੰਦਾ, ਅਜਿਹੀਆਂ ਫਿਲਮਾਂ ਦਾ ਹੁੰਦਾ ਹੁੰਦਾ, ਪਰ ਜੇ ਕਿਤੇ ਕ੍ਰਿਟੀਸਿਜ਼ਮ ਆ ਤਾਂ ਉਹਦਾ ਅਸਰ ਆਉਣ ਵਾਲੀਆਂ ਪ੍ਰੋਡਕਸ਼ਨ 'ਤੇ ਜ਼ਰੂਰ ਪੈਂਦਾ ਕਿ ਆਉਣ ਵਾਲੀਆਂ ਪ੍ਰੋਡਕਸ਼ਨ ਦੇ ਵਿੱਚ ਕੀ ਕੁਝ ਸੁਧਾਰ ਕੀਤਾ ਜਾ ਸਕਦਾ ਜਾਂ ਕਿਸ ਹਿਸਾਬ ਨਾਲ ਇਸ ਤਰ੍ਹਾਂ ਪੰਜਾਬ ਦੇ ਇਤਿਹਾਸ ਨੂੰ, ਉਸ ਗੋਲਡਨ ਪੀਰੀਅਡ ਨੂੰ ਅੱਜ ਦੀ ਯੰਗ ਜਨਰੇਸ਼ਨ ਨੂੰ ਦਿਖਾਇਆ ਜਾ ਸਕਦਾ ਹੈ। ਕੁੱਲ ਮਿਲਾ ਕੇ ਕਿਉਂਕਿ ਫਿਲਮ ਮੇਕਿੰਗ ਬਹੁਤ ਮਹਿੰਗਾ ਸੌਦਾ ਹੁੰਦਾ, ਆਮ ਲੋਕੀ ਇਸ ਤਰ੍ਹਾਂ ਦਾ ਰਿਸਕ ਨਹੀਂ ਲੈਂਦੇ। ਜੇਕਰ Gippy Grewal, Gurpreet Ghuggi, ਇਹ ਸਾਰੇ ਜਿੰਨੇ ਆ, ਇਹ ਟੀਮ ਇੱਕ ਐਫਰਟ ਕਰ ਰਹੇ ਆ, ਕੋਸ਼ਿਸ਼ ਕਰ ਰਹੇ ਆ, ਤਾਂ ਉਹਨਾਂ ਨੂੰ ਹੱਲਾਸ਼ੇਰੀ ਜ਼ਰੂਰ ਦੇਣੀ ਚਾਹੀਦੀ ਹੈ। ਇਸ ਨਾਲ ਫਿਰ ਇਹ ਹੁੰਦਾ ਕਿ ਹਿਸਟਰੀ 'ਚ ਕਿੰਨਾ ਕੁਛ ਹੈ ਜਿਹੜਾ ਅੱਜ ਦੇ ਬੱਚਿਆਂ ਨੂੰ, ਦੇਸ਼ ਪ੍ਰਦੇਸ਼ ਤੱਕ ਜਿੱਥੇ ਵੀ ਸਾਡੀ ਅਗਲੀ ਜਨਰੇਸ਼ਨ ਆ ਨੂੰ ਦੱਸਣਾ ਜ਼ਰੂਰੀ ਹੁੰਦਾ। ਅਤੇ ਇੱਕ ਸਾਧਨ ਫਿਲਮਾਂ ਵੀ ਨੇ ਜੋ ਕਿ 2-3 ਘੰਟੇ ਦੇ ਵਿੱਚ ਵਧੀਆ ਸੁਨੇਹਾ ਦੇ ਦਿੰਦੇ ਆ। ਯਾਨੀ ਕਿ ਪਰਿਵਾਰ ਇਹ ਫੀਲ ਕਰਦੇ ਆ ਕਿ ਕੋਈ ਹਾਸ ਮਜ਼ਾਕ ਵਾਲੀ ਫਿਲਮ ਦੇਖਣ ਦੇ ਨਾਲੋਂ ਬੈਟਰ ਹੈ ਕਿ ਪੂਰੀ ਫੈਮਿਲੀ ਸਮੇਤ ਕੋਈ ਅਜਿਹੀ ਫਿਲਮ ਦੇਖੀ ਜਾਵੇ। ਔਰ ਇਹਦੀ ਆਡੀਅੰਸ ਲਗਭਗ ਪੂਰੀ ਫੈਮਿਲੀ ਰਹੀ। ਫਿਲਮ ਦੀ ਕਾਮਯਾਬੀ ਸਿਰਫ ਇਸ ਦਾ ਸਿਨੇਮਾਟੋਗ੍ਰਾਫੀ ਜਾਂ ਪ੍ਰੈਜੈਂਟੇਸ਼ਨ ਨਹੀਂ ਹੈ, ਇਸ ਫਿਲਮ ਦੀ ਕਾਮਯਾਬੀ ਇਸ ਦਾ ਦਰਸ਼ਕ ਵਰਗ ਹੈ। ਜਦੋਂ ਸਿਨੇਮਾ 'ਚੋਂ ਫਿਲਮ ਖਤਮ ਹੁੰਦੀ ਆ ਤਾਂ ਲੇਡੀਜ਼ ਵੀ ਬਾਹਰ ਆਉਂਦੀਆਂ, ਬੱਚੇ ਵੀ ਬਾਹਰ ਆਉਂਦੇ ਆ ਸਿਨੇਮਾ 'ਚੋਂ, ਬਜ਼ੁਰਗ ਮਾਤਾਵਾਂ, ਬਜ਼ੁਰਗ ਵੀ ਆਉਂਦੇ ਆ। ਤਾਂ ਇੱਕ ਗੱਲ ਦਾ ਇਹ ਜ਼ਰੂਰ ਅਹਿਸਾਸ ਹੁੰਦਾ ਕਿ ਇਹ ਪੂਰੀ ਆਡੀਅੰਸ ਦੇ ਲਈ ਹੈ, ਪੂਰੀ ਫੈਮਿਲੀ ਦੇ ਲਈ ਇੱਕ ਸੁਨੇਹਾ ਲੈ ਕੇ ਫਿਲਮ ਆਈ ਆ ਔਰ ਇਸ ਸੁਨੇਹੇ ਨੂੰ ਸਾਨੂੰ welcome ਕਰਨਾ ਚਾਹੀਦਾ। ਤੇ ਹਾਂ, ਹੱਲਾਸ਼ੇਰੀ ਆ ਜਿਹੜੀ ਉਹ ਜ਼ਰੂਰ, ਚੜ੍ਹਦੀ ਕਲਾ ਦਾ ਸੁਨੇਹਾ ਜਿਹੜਾ ਉਹ ਐਕਸੈਪਟ ਕਰਦੇ ਹਾਂ, ਹੱਲਾਸ਼ੇਰੀ ਆ ਜਿਹੜੀ ਉਹ ਜ਼ਰੂਰ ਦੇਣੀ ਚਾਹੀਦੀ ਆ।